ਫਗਵਾੜਾ ਸ਼ਹਿਰ ਦੇ ਪਿੰਡ ਖਾਟੀ ਦੇ ਪਰਸ਼ੂਰਾਮ ਮੰਦਿਰ ਵਿਖੇ ਸ਼ਿਵ ਸੈਨਾ ਊਧਵ ਠਾਕਰੇ ਦੇ ਸੀਨੀਅਰ ਨੇਤਾ ਬਲਜੀਤ ਸਿੰਘ ਭੁੱਲਾਰਾਈ ਦੀ ਅਗਵਾਈ ਹੇਠ ਇੱਕ ਬੈਠਕ ਹੋਈ, ਜਿਸ ਵਿੱਚ ਖਾਟੀ ਪਿੰਡ ਦੇ ਸਮੂਹ ਪਿੰਡ ਵਾਸੀ ਇਕੱਠੇ ਹੋਏ। ਸ਼ਿਵ ਸੈਨਾ ਨੇਤਾ ਕਮਲ ਸਰੋਜ ਨੇ ਕਿਹਾ ਕਿ ਖਾਟੀ ਦੇ ਪਿੰਡ ਵਿਖੇ ਨਾਜਾਇਜ਼ ਢੰਗ ਨਾਲ ਹਡਾ ਰੋੜੀ ਬਣੀ ਹੋਈ ਹੈ, ਜਿਸ ਨੂੰ ਬੰਦ ਕਰਵਾਉਣ ਲਈ ਅਸੀਂ ਅਧਿਕਾਰੀਆਂ ਨੂੰ ਵੀ ਮਿਲੇ ਸਾਂ, ਪਰ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਤੋਂ ਇਲਾਵਾ ਗਊ ਚਰਬੀ ਦਾ ਇੱਕ ਟਰੱਕ ਫੜਿਆ ਸੀ ਤੇ ਪੁਲਿਸ ਨੇ ਪਰਚਾ ਦਰਜ ਕਰਨ ਤੋਂ ਬਾਅਦ ਕੋਈ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਪਾਈ, ਜਿਸ ਨਾਲ ਹਿੰਦੂ ਸਮਾਜ ਵਿੱਚ ਰੋਸ ਪਾਇਆ ਜਾ ਰਿਹਾ ਹੈ। ਕਮਲ ਸਰੋਜ ਨੇ ਹੋਰ ਕਿਹਾ ਕਿ ਜੋ ਹੱਡਾ ਰੋੜੀ ਬੰਦ ਨਾ ਹੋਈ ਤਾਂ ਦੋਸ਼ੀਆਂ ਤੇ 2 ਦਿਨ ਵਿੱਚ ਕਾਰਵਾਈ ਨਾ ਹੋਈ ਤਾਂ ਐਸਡੀਐਮ ਦਫ਼ਤਰ ਦਾ ਘਿਰਾਓ ਕਰਾਂਗੇ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। PHAGWARA EXPRESS NEWS ਚੈਨਲ ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ।
ਕਾਰਨ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਇੱਥੇ ਮੀਡੀਆ ਭਾਈਚਾਰਾ ਔਰ ਜੋ ਪੰਚਾਇਤ ਦੇ ਇੱਥੇ ਮੈਂਬਰ ਇੱਥੇ ਪਹੁੰਚੇ ਹੋਏ ਆ ਸਾਰੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਅੱਜ ਦਾ ਜੋ ਇਹ ਪ੍ਰੋਗਰਾਮ ਹੈ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਯੁਵਾ ਸੈਨਾ ਦੇ ਵਾਈਸ ਪ੍ਰਧਾਨ ਬਲਜੀਤ ਸਿੰਘ ਭੁੱਲਾਰਾਈ ਦੀ ਅਗਵਾਈ ਹੇਠ ਹੋ ਰਿਹਾ ਹੈ। ਔਰ ਜਿਸ ਤਰ੍ਹਾਂ ਕਿ ਸਾਡੇ ਨੋਟਿਸ ਦੇ ਵਿੱਚ ਪਿਛਲੇ ਦਿਨਾਂ 'ਚ ਆਇਆ ਹੈ ਔਰ ਇੱਕ ਗੱਡੀ ਅਸੀਂ ਫੜੀ ਹੈ ਯੂਪੀ ਨੰਬਰ, ਜੋ ਗੋਲ ਚੌਂਕ ਦੇ ਵਿੱਚ ਆਪਾਂ ਫੜੀ ਹੈ ਆਪਣੇ ਭੁੱਲਾਰਾਈ ਚੌਂਕ ਦੇ ਵਿੱਚ ਔਰ ਪੁਲਿਸ ਦੇ ਹਵਾਲੇ ਕੀਤੀ ਹੈ, ਜਿਹਦੇ ਵਿੱਚ ਦੋ ਬੰਦੇ, ਇੱਕ ਡਰਾਈਵਰ ਤੇ ਇੱਕ ਹੋਰ ਬੰਦਾ ਵੀ ਨਾਲ ਹਵਾਲੇ ਕੀਤਾ ਹੈ। ਔਰ ਉਸ ਟਾਈਮ ਦੇ ਵਿੱਚ ਉੱਥੇ ਸਾਡੀ ਇੱਕ ਕਾਫੀ ਕਨਵਰਸੇਸ਼ਨ ਹੋਈ ਹੈ, ਜਿਹਦੇ ਵਿੱਚ ਇੱਕ ਬੱਬੂ ਠੇਕੇਦਾਰ ਨਾਮ ਦਾ ਬੰਦਾ ਹੈ ਜੋ ਇਹ ਹੱਡਾ ਰੋਟੀ ਨੂੰ ਚਲਾ ਰਿਹਾ, ਜਿਹਨੇ ਉਸ ਤੇ ਆ ਕੇ ਮੰਨਿਆ ਕਿ ਮੇਰਾ ਕਾਰੋਬਾਰ ਹੈ ਔਰ ਇਹ ਮੇਰੇ ਭਰਾ ਨੂੰ ਰੰਜਿਸ਼ ਹੈ, ਇਹਨੂੰ ਬੰਦ ਕਰਾਉਣਾ ਚਾਹੁੰਦਾ।
ਗੱਡੀ ਵਿੱਚ ਕੀ ਫੜਿਆ?
ਗੱਡੀ ਦੇ ਵਿੱਚ ਚਰਬੀ ਕਾਫੀ ਮਾਤਰਾ 'ਚ ਲੱਦੀ ਹੋਈ ਸੀਗੀ ਔਰ ਉਹ ਗੱਡੀ ਇੱਕ ਅਲੱਗ ਤਰੀਕੇ ਨਾਲ ਤਿਆਰ ਕੀਤੀ ਗਈ ਹੋਈ ਸੀ।
ਹੁਣ ਤੱਕ ਪੁਲਿਸ ਨੇ ਕੀ ਵੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਇੱਕ, ਜਿੱਥੇ ਤੱਕ ਅੱਜ ਮੇਰੇ ਕੋਲ ਨੌਲੇਜ ਹੈ ਕਿ ਸਿਰਫ ਇਹਨਾਂ ਨੇ ਇੱਕ FIR ਦੀ ਫਾਰਮੈਲਿਟੀ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਦੇ ਤਹਿ ਤੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਔਰ ਅਨਲੀਗਲ ਤਰੀਕੇ ਨਾਲ ਜਿਹੜੀ ਇਹ ਹੱਡਾ ਰੋੜੀ ਚੱਲ ਰਹੀ ਹੈ, ਪ੍ਰਸ਼ਾਸਨ ਨੇ ਉਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿੱਥੇ ਕਿ ਸਾਰਿਆਂ ਨੂੰ ਪਤਾ ਹੈ 2011 ਤੋਂ ਲੈ ਕੇ 2024 ਤੱਕ ਇਹ ਹੱਡਾ ਰੋੜੀ ਬੰਦ ਰਹੀ ਹੈ ਔਰ ਇਹ ਇਨਸਾਨ ਚੁੱਪ ਚਪੀਤੇ 3 ਤੋਂ 4 ਮਹੀਨੇ ਦੇ ਵਿੱਚ ਦੁਬਾਰਾ ਫਿਰ ਇੱਥੇ ਐਕਟਿਵ ਹੁੰਦਾ ਹੈ ਔਰ ਇੱਥੇ ਇੱਕ ਵਪਾਰ ਚੱਲ ਰਿਹਾ ਹੈ। ਜਿਸ ਤਰ੍ਹਾਂ ਗੱਡੀ ਫੜੀ ਗਈ, ਜਿਹੜੀ ਚਰਬੀ ਉਹਦੇ ਵਿੱਚ ਲੱਦੀ ਹੋਈ ਸੀਗੀ, ਉਹ ਚਰਬੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਦਾ ਕੀ ਹੁੰਦਾ ਹੈ, ਲੇਕਿਨ ਇਹ ਅਨਲੀਗਲ ਤਰੀਕੇ ਨਾਲ ਯੂਪੀ ਨੂੰ ਸਪਲਾਈ ਹੋ ਰਹੀ ਸੀ। ਪੁਲਿਸ ਨੇ ਉਹਦੇ ਅੱਗੇ ਉਹਦੇ ਲਈ ਵੀ ਕੁਝ ਨਹੀਂ ਕੀਤਾ, ਇਹਦਾ ਵੀ ਸਾਨੂੰ ਦੁੱਖ ਹੈ। ਔਰ ਇਹਨਾਂ ਦੇ ਸਾਨੂੰ ਕੁਝ ਸੂਤਰਾਂ ਤੋਂ ਪਤਾ ਲੱਗਾ ਕਿ ਇਹਨਾਂ ਨੇ ਇੱਕ ਗੈਂਗ ਬਣਾਈ ਹੋਈ ਆ ਜਿਹੜੇ ਪਿੰਡਾਂ ਦੇ ਵਿੱਚ ਵਰਕ ਕਰ ਰਹੇ ਆ। ਕੋਈ ਜ਼ਹਿਰੀਲੀ ਜਾਂ ਕੋਈ ਇੱਦਾਂ ਦੀ ਨਸ਼ੀਲੀ ਚੀਜ਼ ਜਿਹੜੇ ਸਾਡੀ ਗਊ ਮਾਤਾ ਜਾਂ ਖੇਤਾਂ ਵਿੱਚ ਘੁੰਮਦੀਆਂ ਪਾਈਆਂ ਜਾਂਦੀਆਂ, ਇਹ ਉਹਨਾਂ ਨੂੰ ਟਾਰਗੇਟ ਕਰਦੇ ਆ ਤੇ ਉਹ ਹੱਡਾ ਰੋੜੀ ਲਿਆ ਕੇ ਇਹਨਾਂ ਦਾ ਵਪਾਰ ਚੱਲਦਾ ਪਿਆ ਆ। ਔਰ ਮੈਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜੋ ਇੱਥੇ ਇਹਦਾ ਧੰਦਾ ਚੱਲਦਾ ਪਿਆ, ਬਹੁਤ ਗੰਦਾ ਹੈ, ਗੈਰ ਕਾਨੂੰਨੀ ਹੈ। ਇਹ 'ਤੇ ਗੈਰ ਕਾਨੂੰਨੀ ਹਡਾ ਰੋੜੀ ਚਲਾਉਣ ਦਾ ਪਰਚਾ ਦਰਜ ਕਰਕੇ ਤੁਰੰਤ ਇਹਦੀ ਗ੍ਰਿਫਤਾਰੀ ਪਾਈ ਜਾਵੇ ਔਰ ਜਿਹੜੇ ਇਹਨਾਂ ਨੇ ਸੈਂਪਲ ਭੇਜੇ ਹੋਏ ਆ, ਜੇ ਉਹਦੇ ਵਿੱਚ ਗਊ ਅੰਸ਼ ਮਿਲਦਾ ਹੈ ਤੇ ਉਹਦੇ ਨਾਲ ਹਿੰਦੂ ਭਾਵਨਾ ਨੂੰ ਜਿਹੜੀ ਠੇਸ ਪਹੁੰਚੀ ਹੈ, 295 ਦਾ ਪਰਚਾ ਦਰਜ ਕਰਕੇ ਇਹਨੂੰ ਸਲਾਖਾਂ ਦੇ ਅੰਦਰ ਕਰਨਾ ਚਾਹੀਦਾ ਹੈ। ਜੇ ਇਹ 'ਤੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਮੀਡੀਆ ਭਰਾਵਾਂ ਦੇ ਰਾਹੀਂ ਦੱਸਦਾ ਕਿ ਮੈਂ ਇਹ ਸਾਰਾ ਜਿਹੜਾ ਮੈਟਰ ਹੈ ਸੀਐਮ ਤੋਂ ਲੈ ਕੇ ਐਸਡੀਐਮ ਸਾਹਿਬ, ਡੀਸੀ ਸਾਹਿਬ, ਐਸਪੀ ਸਾਹਿਬ, ਐਸਐਸਪੀ ਸਾਹਿਬ ਦੇ ਸਾਰਿਆਂ ਦੇ ਨੋਟਿਸ 'ਚ ਲਿਆਂਦਾ ਹੋਇਆ ਹੈ। ਔਰ ਜੇ ਤੁਰੰਤ ਵੀ ਹੁਣ ਜਿਹੜਾ ਮੈਨੂੰ ਪਹਿਲਾਂ ਨਾਇਬ ਤਹਿਸੀਲਦਾਰ ਜੀ ਨੇ ਕਿਹਾ ਸੀਗਾ ਜੀ ਸਾਨੂੰ 4 ਦਿਨ ਦਾ ਟਾਈਮ ਦਿਓ, ਅਸੀਂ ਇੱਥੇ ਕਾਰਵਾਈ ਕਰ ਰਹੇ ਹਾਂ।
ਕੀ ਕਾਰਵਾਈ ਕੀਤੀ?
ਕੁਝ ਵੀ ਨਹੀਂ ਹੋਇਆ ਜੀ, ਕੁਝ ਵੀ ਨਹੀਂ ਹੋਇਆ। ਇਸੇ ਰੋਸ ਦੇ ਵਿੱਚ ਅੱਜ ਅਸੀਂ ਇੱਥੇ ਭਗਵਾਨ ਪਰਸ਼ੁਰਾਮ ਜੀ ਦਾ ਆਸ਼ੀਰਵਾਦ ਲੈ ਕੇ ਇਸ ਲੜਾਈ ਨੂੰ ਅੱਗੇ ਵਧਾਉਣ ਲਈ ਇਕੱਠੇ ਹੋਏ ਹਾਂ। ਔਰ ਮੈਂ ਚਾਹੁੰਦਾ ਕਿ ਜੋ ਇੱਥੇ ਨਰਕ ਭਰਾ ਜੀਵਨ ਔਰ ਇੱਕ ਪਵਿੱਤਰ ਸਥਾਨ ਦੀ ਬੇਅਦਬੀ ਹੋ ਰਹੀ ਹੈ, ਇਹਨੂੰ ਉਸ ਚੀਜ਼ ਤੋਂ ਦੂਰ ਕਰਨ ਲਈ, ਇਹਦੇ ਲਈ ਸੰਘਰਸ਼ ਤੇਜ਼ ਕਰਨ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ 2 ਦਿਨਾਂ ਦਾ ਟਾਈਮ ਹੈ, ਪ੍ਰਸ਼ਾਸਨ ਨੇ ਜੇ ਕਾਰਵਾਈ ਨਹੀਂ ਕੀਤੀ ਤੇ ਅਸੀਂ ਜਿੱਦਾਂ ਅੱਜ ਇੱਥੇ ਬੈਠੇ ਹਾਂ, ਸਮੂਹਿਕ ਪਿੰਡ ਔਰ ਪੂਰੀ ਸ਼ਿਵ ਸੈਨਾ ਨੂੰ ਨਾਲ ਲੈ ਕੇ ਐਸਡੀਐਮ ਦਫ਼ਤਰ ਦੇ ਬਾਹਰ ਮੈਂ ਦਰੀ ਵਿਛਾ ਕੇ ਬੈਠ ਜਾਣਾ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਫਿਰ ਪ੍ਰਸ਼ਾਸਨ ਦੀ, ਸਿਵਲ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
2011 ਤੋਂ ਲੈ ਕੇ 2024 ਤੱਕ ਬੰਦ ਰਹੀ ਆ, ਕਾਰਨ ਕੀ ਹੋਇਆ?
ਦੇਖੋ ਜੀ, ਜਿਸ ਤਰੀਕੇ ਨਾਲ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਇੱਕ ਆਪਣੇ ਇੱਥੇ ਬਾਜੀ ਹੋਏ ਆ, ਉਹਨਾਂ ਨਾਲ ਇੱਕ ਸੈਟਲਮੈਂਟ ਕੀਤੀ ਸੀਗੀ, ਜਿੱਥੇ ਪਤਾ ਲੱਗਾ ਕਿ ਇਹਨਾਂ ਨੇ ਤਿੰਨ ਬੰਦਿਆਂ ਨੇ ਮਿਲ ਕੇ ਤਕਰੀਬਨ 1.5 ਲੱਖ, 1.5 ਕਰੋੜ ਦਾ ਇੱਕ ਸੈਟਲਮੈਂਟ ਕਰਕੇ ਪੈਸਾ ਲੈ ਕੇ ਛੱਡ ਦਿੱਤਾ ਸੀ। ਤੇ ਮੈਂ ਇਹ ਵੀ ਕਹੂੰਗਾ ਜੇ ਚੀਜ਼ ਸਾਬਤ ਹੁੰਦੀ ਹੈ ਨਾ ਤੇ ਪ੍ਰਸ਼ਾਸਨ 420 ਦਾ ਵੀ ਇੱਥੇ ਪਰਚਾ ਕਰੇ। ਦੂਸਰਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ 2011 ਤੋਂ ਲੈ ਕੇ 2024 ਤੱਕ ਬੰਦ ਰਹੀ ਹੈ, ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਸੀ, ਦੱਸ ਕੇ ਵੀ ਆਏ ਆ ਕਿ ਇਹਦੇ ਦਰਮਿਆਨ ਜਿਹੜਾ ਇਹਦਾ ਧੰਦਾ ਚੱਲਦਾ ਸੀਗਾ, ਉਹ ਦਸਾਂਝਾ ਚੱਲਦਾ ਸੀ। ਦਸਾਂਝਾ ਦੇ ਵਿੱਚ ਇੱਥੇ ਕਾਰਵਾਈ ਹੋਈ, ਇਹ ਉੱਥੋਂ ਭੱਜਿਆ ਤੇ ਉੱਥੋਂ ਭੱਜਣ ਤੋਂ ਬਾਅਦ ਆ ਕੇ ਇਹਨੇ ਇੱਥੇ ਆਪਣਾ ਚੁੱਪ ਚਪੀਤੇ ਦੁਬਾਰਾ ਕੰਮ ਸ਼ੁਰੂ ਕਰ ਲਿਆ।
ਠੀਕ ਹੈ। ਤੇ ਹਡਾ ਰੋੜੀ ਆ, ਉਹਦੇ ਬਾਰੇ ਵਿੱਚ ਅੱਜ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ ਜੀ?
ਇਹੀ ਕਹਿਣਾ ਚਾਹੁੰਦੇ, ਸਾਨੂੰ ਇੱਥੇ ਮਤਲਬ ਬਹੁਤ ਤੰਗੀ ਹੈਗੀ ਆ। ਠੀਕ ਹੈ ਜੀ, ਰੋਡ ਦੇ ਉੱਪਰ ਹੈਗੀ ਆ ਤੇ ਸਾਡੇ ਆਉਣ ਜਾਣ ਨੂੰ ਜਿਹੜੇ ਹੈਗੇ ਆ ਬਹੁਤ ਮੁਸ਼ਕਲ ਹੈ ਇੱਥੇ। ਠੀਕ ਹੈ ਜੀ, ਤੇ ਇੱਥੇ ਮਤਲਬ ਕੁੱਤੇ ਵਗੈਰਾ ਵੀ ਰਾਤ ਨੂੰ ਸਾਡੇ ਇੱਥੇ ਮਤਲਬ ਲੇਬਰ ਰਹਿੰਦੀ ਹੈ, ਉਹਨਾਂ ਨੂੰ ਪੈਂਦੇ ਹੈਗੇ।
ਇਹ ਹਡਾ ਰੋੜੀ ਰਜਿਸਟਰਡ ਆ?
ਨਹੀਂ ਜੀ, ਨਹੀਂ।
ਫਿਰ ਇਹ ਚੁਕਾਈ ਕਿਉਂ ਨਹੀਂ ਜਾ ਰਹੀ ਇਹ?
ਚੁਕਾਈ ਪਹਿਲਾਂ ਚੁਕਾਈ ਸੀ ਜੀ।
ਹਾਂਜੀ।
ਬਾਅਦ 'ਚ ਇਹਨਾਂ ਨੇ ਆਪਣੇ ਆਪ ਫੇਰ ਚਲਾ ਲਈ।
ਕਿੰਨੇ ਕਿੰਨੇ ਦੇਰ ਤੋਂ ਪਿਆ ਹੱਡਾ ਰੋੜੀ ਇੱਥੇ?
ਇਹ ਜੀ 2011 ਦੇ ਵਿੱਚ ਚੁਕਾਈ ਗਈ ਸੀ। ਬਾਅਦ 'ਚ ਫਿਰ ਹੁਣ ਮੇਰੇ 2-3 ਕੁ ਮਹੀਨੇ ਹੋ ਗਏ ਫੇਰ ਚਾਲੂ ਕਰ।
2011 ਤੋਂ ਬਾਅਦ ਹੁਣ 2024 ਚੱਲਦਾ ਜੀ।
ਹਾਂਜੀ, ਹਾਂਜੀ।
ਇੰਨਾ ਲੰਬਾ ਸਮਾਂ ਵਿੱਚ ਪੈ ਗਿਆ, ਉਸ ਵੇਲੇ ਕੀ ਮੁਨਾਸਬ ਨਹੀਂ ਸਮਝਿਆ ਚੁਕਾਉਣਾ ਜੀ?
ਹਾਂਜੀ।
ਇਹਨੂੰ ਚੁਕਾਉਣਾ ਪਹਿਲਾਂ ਮੁਨਾਸਬ ਨਹੀਂ ਸਮਝਿਆ, ਹੁਣ ਜਿਹੜਾ ਹੁਣ ਲੋੜ ਪੈ ਗਈ।
224 ਤੱਕ ਬੰਦ ਰਹੀ ਹੈ ਨਾ।
2011 ਤੋਂ ਬਾਅਦ 2024 ਤੱਕ ਬੰਦ ਰਹੀ ਆ।
ਬੰਦ ਰਹੀ ਹੈ।
ਹਾਂ, ਹੁਣ ਹੀ 2 ਕੁ ਮਹੀਨੇ ਹੋਏ ਆ ਤੇ।
ਇਹਦੀ ਸ਼ਿਕਾਇਤ ਕੀਤੀ ਕੋਈ ਤੁਸੀਂ?
ਵਾਹ, ਕੀਤੀ ਆ ਜੀ।
ਕਿੱਥੇ ਕਿੱਥੇ ਕੀਤੀ ਜੀ?
ਥਾਣੇ ਸਦਰ।
ਤੇ ਉਹਨਾਂ ਦਾ ਕੋਈ ਐਕਸ਼ਨ ਹੋਇਆ?
ਐਕਸ਼ਨ ਹਾਲ ਦੀ ਘੜੀ ਤਾਂ ਕੁਛ ਨਹੀਂ ਜੀ ਹੋਇਆ।
ਐਸਡੀਐਮ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਮਾਮਲੇ ਨੂੰ?
ਐਸਡੀਐਮ ਸਾਹਿਬ ਦੇ ਧਿਆਨ 'ਚ ਹੁਣ ਲਿਆਵਾਂਗੇ ਜੀ, ਹੁਣ ਆਏ ਹੈਗੇ ਆ।
ਅੱਛਾ, ਤੇ ਸਾਰਾ ਪਿੰਡ ਚਾਹੁੰਦਾ ਹੈ ਕਿ ਹਡਾ ਰੋੜੀ ਚੱਕੀ
ਹਾਂਜੀ, ਸਾਰਾ ਪਿੰਡ ਚਾਹੁੰਦਾ ਜੀ।
ਕੀ ਸਮੱਸਿਆ ਜਿਹੜੀ ਹੱਡਾ ਰੋੜੀ ਚੁਕਾਉਣਾ ਚਾਹੁੰਦੇ ਸੀ ਤੁਸੀਂ?
ਸਮੱਸਿਆ ਬਹੁਤ ਜ਼ਿਆਦਾ ਭਰ ਰਹੀ ਹੈ ਜੀ ਇੱਥੇ। ਰਾਤ ਨੂੰ ਮੁਸ਼ਕ ਆਉਂਦੇ ਜੇ ਟਾਈਮ ਇੱਥੇ ਚਰਬੀ ਕੱਢਦੇ ਆ ਤੇ ਰਹਿਣਾ ਸਹਿਣਾ ਬਹੁਤ ਔਖਾ ਹੋਇਆ ਹੈ।
ਚਰਬੀ ਕੱਢਦੇ ਦੇਖੇ ਤੁਸੀਂ ਜੀ?
ਹਾਂਜੀ, ਚੱਲਦਾ ਜੀ ਕੰਮ।
ਤੇ ਉਹਦੀ ਕੋਈ ਸਬੂਤ ਜਾਂ ਫੋਟੋ ਪੰਚਾਇਤ ਕੋ ਹੋਵੇ?
ਨਹੀਂ ਜੀ, ਕੋਈ ਫੋਟੋ ਇੱਦਾਂ ਨਹੀਂ ਕੋਈ।
ਫਿਰ ਤੁਸੀਂ ਖੁਦ ਦੇਖਿਆ ਕਿ ਚਰਬੀ ਰੜ ਰਹੇ?
ਵੇਲੇ ਕੁ ਵੇਲੇ ਜੇ ਟਾਈਮ ਕੱਢਦੇ ਉਸ ਟਾਈਮ ਮੁਸ਼ਕ ਹੀ ਆਉਂਦਾ ਜੀ ਹੁਣ।
ਕਿੰਨੇ ਕੁ ਪਸ਼ੂ ਮਰੇ ਹੋਏ ਉੱਥੇ ਲਿਆਂਦੇ ਜਾਂਦੇ ਪਿੰਡਾਂ ਤੋਂ ਪਿੰਡਾਂ ਦੇ ਵਿੱਚ?
ਕਾਫੀ ਜੀ, ਗੱਡੀਆਂ ਭਰ ਕੇ ਆਉਂਦੀਆਂ ਜੀ ਇੱਥੇ।
ਇੰਨੇ ਪਸ਼ੂ ਕਿੱਦਾਂ ਆਉਂਦੇ ਮਰੇ ਹੋਏ?
ਹਾਂਜੀ।
ਇੰਨੇ ਪਸ਼ੂ?
ਬਾਹਰੋਂ ਆਉਂਦੇ ਆ ਜੀ, ਆਪਣੇ ਜਲੰਧਰ ਤੋਂ ਵੀ ਆਉਂਦਾ, ਲੁਧਿਆਣੇ ਦਾ ਮਾਲ ਆਉਂਦਾ।
ਅੱਛਾ ਜੀ।
ਲੋਕਲ ਤਾਂ ਆਉਂਦਾ ਹੀ ਆਉਂਦਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਮਤਲਬ ਇਹਦਾ ਮਤਲਬ ਚੱਕ ਹੋਣੀ ਚਾਹੀਦੀ, ਇੱਥੇ ਵੀ ਬੰਦ ਹੋਣਾ ਚਾਹੀਦਾ।